ਅੱਜ ਬਾਈ ਬਿੱਲੀ ਦੇਖ ਲਈ, ਮੈਂ ਤੁਹਾਨੂੰ ਦਿਖਾ ਦਿੰਦਾ, ਤੁਸੀਂ ਮੰਨਦੇ ਨਹੀਂ ਨਾ ਹੁੰਦੇ। ਆਹ ਦੇਖੋ, ਜਾਲ ਤੇ ਬੈਠੀ ਦਿਖਦੀ ਆ। ਸਾਰੇ ਕਬੂਤਰ ਖਾ ਹੋ ਗਈ। ਤੇਰਾ ਇਲਾਜ ਕਰਨਾ ਹੀ ਪੈਣਾ ਹੈ। ਸਾਰੇ ਕਬੂਤਰ ਖਾ ਲੈਣੇ ਤੇ। ਆਹ ਦੇਖ ਲਓ, ਤਾਂ ਹੀ ਵਿਚਾਰੇ ਡਰ ਡਰ ਅੰਦਰ ਵੜੀ ਜਾਂਦੇ ਆ। ਨਾਲ ਲੱਗਦੇ ਹੁਣ ਮੈਂ ਦਾਣੇ ਵੀ ਪਾਏ ਦਵਾਂ। ਪਹਿਲਾਂ ਆਪਾਂ ਇੱਧਰਲਿਆਂ ਨੂੰ ਪਾ ਦਿੰਨੇ ਆ ਦਾਣੇ। ਤੇ ਮੈਂ ਬੈਠਾ ਸੋਚਦਾ ਤਾ, ਮੈਂ ਕਿਹਾ ਚੱਲ ਦਾਣੇ ਦੂਣੇ ਪਾ ਕੇ ਆਉਣਾ। ਜਦ ਬਾਹਰ ਨਿਕਲਿਆ, ਦੇਖ ਲਓ ਬਿੱਲੀ ਦੇ ਕੰਮ ਹੈ। ਯਾਰ, ਇਹ ਕਬੂਤਰ ਬੜਾ ਗੰਦ ਪਾਉਂਦੇ ਨੇ ਓ ਬਾਈ। ਇੱਕ ਮਿੰਟ, ਇਹ ਕਬੂਤਰਾਂ ਨੂੰ ਸ਼ਿਫਟ ਕਰਨਾ ਪੈਣਾ। ਕਰਦੇ ਆ ਸ਼ਿਫਟ ਇਹਨਾਂ ਨੂੰ ਵੀ। ਤੇ ਰੁਕੋ ਇੱਕ ਮਿੰਟ, ਕੁੰਡੀ ਧੋ ਦਾਂ ਇਹਨਾਂ ਦੀ। ਲਓ ਜੀ ਮਿੱਤਰੋ, ਇਹਨਾਂ ਨੂੰ ਦਾਣੇ ਵੀ ਪਾ ਤੇ, ਸਰੋਂ ਪਾਤੀ, ਤੇ ਆਹ ਜੋੜੇ ਨੇ ਦੋ ਆਂਡੇ ਰੱਖ ਲਏ, ਪਾਣੀ ਵੀ ਪਾਤਾ। ਤੇ ਉਹ ਵਿਚਾਲੇ ਵੀ ਇੱਕ ਜੋੜੇ ਨੇ ਆਂਡੇ ਰੱਖੇ ਹੋਏ ਆ। ਓਕੇ ਰਿਪੋਰਟ ਹੈ। ਤੇ ਬੱਚੇ ਇਹਨਾਂ ਦੇ ਉਧਰ ਲੁਕੇ ਹੋਏ ਨੇ ਖੂੰਜੇ 'ਚ। ਮੈਂ ਕਿਹਾ ਪਤਾ ਨਹੀਂ ਕਿੱਥੇ ਗਏ, ਜਦ ਮੈਂ ਦੇਖਿਆ ਖੂੰਜੇ 'ਚ ਬੈਠੇ। ਤੇ ਚਲੋ ਇਹਨਾਂ ਨੂੰ ਵੀ ਸਰੋਂ ਹੁਣ ਪਾ ਦੇਣੀ ਆਪਾਂ, ਦਾਣੇ ਥੋੜ੍ਹਾ ਜਿਹਾ ਠਹਿਰ ਕੇ ਪਾਉਣੇ ਆ, ਕਿਉਂਕਿ ਸਰੋਂ ਸਰੋਂ ਚੁੱਕ ਕੇ ਚੋਗਾ ਦੇ ਦੇਣਗੇ। ਇੱਕ ਢੱਕਣ ਪਾ ਦਿੰਦੇ ਆ, ਇੱਕ ਮਿੰਟ ਰੁਕੋ, ਖੜ੍ਹ ਜਾਓ। ਲਓ ਜੀ ਮਿੱਤਰੋ, ਇਹਨਾਂ ਦੀ ਕੁੰਡੀ ਵੀ ਧੋਤੀ, ਸਾਫ਼ ਕਰਤੀ। ਪਾਣੀ ਦੀ ਆਪਾਂ ਲਈਏ ਭਰ, ਫੇਰ ਉੱਥੇ ਰੱਖਦੇ ਆ, ਠੀਕ ਆ। ਆਹ ਬੱਚਾ ਦੇਖ ਲਓ ਕਿੱਡਾ ਹੋਇਆ, ਇਹ ਵਧੀਆ ਪਲ ਰਿਹਾ। ਲਓ ਵੀ ਮਿੱਤਰੋ, ਇਹਨਾਂ ਨੂੰ ਵੀ ਖੋਲ੍ਹ ਦਈਏ। ਕਬੂਤਰ ਸਾਰੇ ਓਕੇ ਰਿਪੋਰਟ ਨੇ। ਆਹ ਟਿੱਡੀ ਜੀ ਦੇਖ ਲਓ, ਉਹ ਦੋ ਜੋੜਿਆਂ ਨੇ ਵੀ ਆਂਡੇ ਰੱਖ ਲਏ। ਤੇ ਇੱਧਰਲੇ ਬੱਚੇ ਵੀ ਆ ਬੈਠੇ ਆ, ਇੱਕ ਭੂਰਾ ਡੱਬਾ, ਕਾਲਾ ਡੱਬਾ। ਓਕੇ ਰਿਪੋਰਟ ਆ। ਤੇ ਸਰੋਂ ਪਾਤੀ ਆ, ਲਾਗੇ ਸਰੋਂ ਚੁਗਣ, ਉਹ ਕੁੰਡਾ ਖੁੱਲ੍ਹਾ ਹੀ ਤਾ। ਪਾਣੀ ਵੀ ਚੇਂਜ ਕਰਤਾ ਇਹਨਾਂ ਦਾ। ਰੁਕ ਜਾਓ ਹੁਣ ਇੱਕ ਮਿੰਟ, ਮੈਂ ਉਧਰੋਂ ਉਹ ਲੈ ਆਵਾਂ ਕਣਕ, ਫੇਰ ਕਣਕ ਵੀ ਪਾਏ ਦਈਏ ਹੁਣ। ਲਓ ਬਈ, ਕਣਕ ਵੀ ਪਾਤੀ ਇਹਨਾਂ ਨੂੰ, ਦਾਣੇ ਲੈ ਆਂਦੇ ਤੇ ਓਕੇ ਰਿਪੋਰਟ ਆ, ਚੁਗਣ ਲੱਗ ਜਾਣਗੇ। ਆ ਦੋ ਬੱਚੇ ਹੁਣ ਉੱਪਰ ਜਾਣੇ ਵਾਲੇ ਹੋ ਗਏ। ਤੇ ਇੱਕ ਉਹ ਦੇਖੋ ਕਿੰਨਾ ਸੋਹਣਾ ਬੱਚਾ ਕੱਢਿਆ ਕਲਸਰਾ। ਆ ਜਾਓ ਵੀ ਆ ਜਾਓ, ਚੁੱਕੋ ਚੁੱਕੋ। ਉਧਰ ਉਹਨਾਂ ਨੇ ਸਰੋਂ ਤੇ ਦੱਬ ਦਿੱਤੀ ਆ ਠੋਲੂ ਜੀ ਨੇ ਵੀ। ਚਲੋ ਬਾਕੀ ਓਕੇ ਰਿਪੋਰਟ ਹੈ। ਇਹਨੂੰ ਕਰ ਦਿੰਦੇ ਆ ਬੰਦ। ਤੇ ਬਿੱਲੀ ਦੀ ਇੱਕ ਵਾਰੀ ਮਾਰ ਲਈਏ ਨਿਗਾਹ। ਬਿੱਲੀ ਨੇ ਬਾਹਲਾ ਗੰਦ ਪਾਇਆ ਹੋਇਆ ਬਾਈ। ਦੇਖ ਲਓ, ਇੱਥੇ ਬੈਠੀ ਤੀ, ਐਂ ਭੱਜ ਕੇ ਆ ਕਬੂਤਰਾਂ ਪਰ ਨੂੰ ਆਈ ਹੈ। ਕੱਲ੍ਹ ਇੱਥੇ ਨੂੰ ਉਹਨੇ ਇੱਥੇ ਨੂੰ ਪੂੰਛ ਖਿੱਚ ਲਈ ਬੱਚੇ ਦੀ, ਉਹ ਬੱਚਾ ਮੁੜ ਕੇ ਬਾਹਰ ਨਹੀਂ ਆਇਆ ਵਿਚਾਰਾ ਕੱਲ੍ਹ ਦਾ।
ਉੱਥੋਂ ਹੀ ਮੁੜ ਜਾਂਦਾ ਡਰਿਆ ਹੋਇਆ ਇਹੋ ਜਿਹਾ। ਤੇ ਚਲੋ ਨੂਰੀ ਵੱਲ ਵੀ ਗੇੜਾ ਮਾਰ ਲਈਏ। ਨੂਰੀ ਹੁਣ ਕਾਇਮ ਹੈ ਬਾਈ, ਐਨ ਹੋ ਗਈ ਸੈੱਟ। ਉਦਣ ਤਾਂ ਨੂਰੀ ਦਾ ਬਹੁਤ ਖਤਰਾ ਹੋ ਗਿਆ ਤਾ ਬਾਈ, ਡਰ ਗਏ ਤੇ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ, ਇੰਨੀ ਔਖੀ ਪਾਲੀ ਹੈ, ਹੁਣ ਬੈਠੀ ਹੈ ਨਿਆਰਾ। ਨੂਰੀ, ਨੂਰੀ, ਨੂਰੀ। ਚਲੋ ਬੈਠੀ ਰਹਿਣ ਦੋ, ਸਹੀ ਆ ਹੁਣ, ਓਕੇ ਆ ਰਿਪੋਰਟ। ਮੈਸਾਂ ਮੂਸਾਂ ਸਾਰੀਆਂ ਬੈਠੀਆਂ ਲਾਈਨ 'ਚ। ਤੇ ਬੱਦਲ ਹੋ ਗਿਆ ਬਾਈ ਬਹੁਤ, ਮੀਂਹ ਵਾਲਾ ਮੌਸਮ ਹੈ, ਪਰ ਗਰਮੀ ਬਹੁਤ ਹੈ। ਤੇ ਚਲੋ ਹੱਥ ਪੈਰ ਜੇ ਧੋ ਕੇ ਚੱਲਦੇ ਆਂ ਉੱਧਰ, ਫੇਰ ਜਾਵਾਂਗੇ ਉੱਪਰ ਕਬੂਤਰਾਂ ਕੋਲ। ਹੋਰ ਕੁਛ ਬੋਲ ਹੀ ਜਾਂਦਾ ਸਾਲਾ। ਜੱਸਾ ਹੀ ਬਾਈ ਆ ਗਿਆ ਸਕੂਲ ਤੋਂ, ਤੇ ਇਹਨੂੰ ਹੁਣ ਮੈਂ ਉੱਪਰ ਭੇਜਦਾ ਕੋਠੇ ਤੇ। ਜਿਹੜੇ ਨਵੇਂ ਬੱਚੇ ਜਾਲ 'ਚ ਬਿਠਾਏ, ਉਹ ਫਿਰ ਉਡਾਉਣੇ ਆ ਸ਼ਾਮ ਨੂੰ ਆਪਾਂ ਨੇ, ਠੀਕ ਹੈ ਜੱਸੇ? ਲੈ ਵਲੌਗ ਬਣਾ ਲਈਂ ਫਿਰ, ਚੱਜ ਨਾਲ ਬਣਾਈਂ।
ਠੀਕ ਹੈ। ਪਹੁੰਚ ਗਏ ਆਪਾਂ ਕੋਠੇ ਤੇ। ਸਭ ਤੋਂ ਪਹਿਲਾਂ ਚੱਕੀਏ ਜਾਲ। ਚੱਕ ਕੇ ਤੇ ਹੁਣ ਮੈਂ ਬਚੇ ਫੜ ਲਿਆ ਮੈਂ ਅੰਦਰੋਂ, ਵਿੱਚ ਪਾ ਕੇ ਦਿਖਾਉਣਾ ਤੁਹਾਨੂੰ। ਪਾ ਲਏ ਬਚੇ ਜਾਲ 'ਚ ਤੇ ਦੋ ਇਹਨਾਂ ਨਾਲ ਹੋਰ ਬਿਠਾਉਣੇ ਨੇ। ਫੇਰ ਇਹਨਾਂ ਨੂੰ ਜਿਹੜੇ ਅੰਦਰ ਰਹਿਣਗੇ, ਉਹਨਾਂ ਨੂੰ ਦਾਣੇ ਪਾ ਕੇ ਫੇਰ ਥੱਲੇ ਚੱਲਾਂਗੇ। ਫੜ ਲਈਏ ਪਹਿਲਾਂ। ਦੇਖੋ ਉਧਰ ਕਿਵੇਂ ਲੜਨ ਲੱਗੇ ਹੋਏ ਨੇ। ਹਟ ਜਾਓ, ਹਟ ਜਾਓ। ਬਚਾ ਕਬੂਤਰੀ ਨਾਲ ਲੜਦਾ ਤਾ। ਇਹਨਾਂ ਨੂੰ ਪਾਣੀ ਪਾ ਦਈਏ ਹੁਣ ਬਚੇ ਟੰਗ ਤੇ। ਪਾ ਤੇ ਜਾਲ 'ਚ, ਕਰਤਾ ਜਾਲ ਉੱਚਾ ਐਨ ਪੂਰਾ। ਤੇ ਇਹਨਾਂ ਨੂੰ ਹੁਣ ਪਾਣੀ ਪਾ ਦਈਏ, ਨਾਲੇ ਪਾ ਦਈਏ ਦਾਣੇ ਸਭ ਨੂੰ। ਦਾਣਾ ਪਾਣੀ ਪਾਤਾ ਕਬੂਤਰਾਂ ਨੂੰ, ਬਚੇ ਬਿਠਾ ਤੇ ਉੱਪਰ। ਹੁਣ ਚੱਲਦੇ ਆਂ ਆਪਾਂ ਥੱਲੇ ਨੂੰ। ਹਾਲੇ ਤੱਕ ਤਾਂ ਕੋਈ ਨਿਕਲਿਆ ਨਹੀਂ ਖਾਣ, ਆਪੇ ਨਿਕਲ ਆਉਣਗੇ ਬਾਅਦ ਚ, ਜਦ ਭੁੱਖ ਲੱਗੀ ਇਹਨਾਂ ਨੂੰ।
ਲਓ ਵੀ ਮਿੱਤਰੋ, ਕਬੂਤਰਾਂ ਦਾ ਫਟਾਫਟ ਨਿਬੇੜ ਕੇ ਜੱਸਾ ਆ ਗਿਆ ਪੀਜੇ ਦੇ ਆਲੇ ਦੁਆਲੇ। ਚੱਕ ਦੇਂਗਾ ਫੱਟੇ, ਲਿਆ ਦੇਂਗਾ ਨੇਰੀ?
ਪੂਰੀ।
ਅੱਜ ਆਫਰ ਲੱਗਿਆ ਹੋਇਆ ਤਾ ਪੀਜਿਆਂ ਤੇ, ਹੈਂ?
ਹਾਂ ਜੀ।
ਪਹੁੰਚ ਗਏ ਵੀ ਕੋਠੇ ਤੇ। ਬੱਚੇ ਉਡਾ ਲਈਏ ਫਿਰ ਅੱਜ। ਪਹਿਲੀ ਵਾਰ ਨਵੇਂ ਬੱਚੇ ਉਡਾਈਏ। VIP ਕੁਰਸੀ ਕਰੀਏ ਇੱਧਰ। ਜੱਸੇ ਦੀ VIP ਕੁਰਸੀ ਆ ਪਈ ਹੈ ਮਹਾਰਾਜਿਆਂ ਵਾਲੀ। ਆਏ ਹਾਏ ਹਾਏ ਹਾਏ, ਬਹੁਤ ਉੱਡ ਰਹੇ ਨੇ ਓਏ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ, 10, 11, 12। ਉਹ ਦੇਖੋ ਉਧਰ ਵੀ। ਲਓ ਵੀ ਜਾਲ ਲਿਆ ਤਾਰ, ਹੈਂ? ਹੈਂ? ਤੇਜ਼ ਕਿਹੜਾ ਤੇਜ਼? ਸ਼ਾਹ ਖਾਂ ਬੰਨ੍ਹ ਲਾ, ਕਿਉਂਕਿ ਜਿਹੜਾ ਜੋੜਾ ਹੈ, ਇਹ ਸ਼ਾਹ ਖਾਂ ਕਬੂਤਰ ਹੈ ਨਾ ਆਪਣਾ, ਥੱਲੇ ਕਬੂਤਰੀ ਚੜ੍ਹਦੀਆਂ ਅੱਖਾਂ ਦੀ ਹੈ। ਇਹ ਚ ਬਚਾ ਇੱਕ ਸ਼ਾਹ ਖਾਂ, ਇੱਕ ਕਿਹੜਾ?
ਇੱਕ ਚਿੱਟੀਆਂ ਦਾ ਸ਼ਾਇਦ।
ਚਿੱਟੀਆਂ ਦਾ ਹੈ। ਚੱਲ ਇੱਕ ਬੰਨ੍ਹ ਤੂੰ, ਇੱਕ ਨੂੰ ਖੁੱਲ੍ਹਾ ਮੱਲ ਕਿਤੇ ਕੇ ਬਿਠਾ ਲੈਂਦੇ ਆ। ਤੇ ਇੱਕ ਸੱਚ ਉਹਨਾਂ ਚੋਂ ਵੀ ਬੰਨ੍ਹ, ਜੇ ਭੜਕਾਈ ਮਰਾਉਣੀ ਪੈ ਗਈ। ਪਹਿਲਾਂ ਹੀ ਪ੍ਰਬੰਧ ਕਰਦੇ ਆ। ਇੱਕ ਬੰਨ੍ਹ ਲਾ।
ਲਓ ਵੀ ਮਿੱਤਰੋ, ਉਹ ਗਿੱਠੀ ਜੀ ਛਤਰੀ ਤੇ ਦੋ ਬੰਨ੍ਹ ਤੇ, ਇੱਕ ਨਵਾਂ ਬੱਚਾ, ਇੱਕ ਪੁਰਾਣਾ ਕਬੂਤਰ। ਐਂ ਕਰ, ਥੋੜ੍ਹੀ ਜਿਹੀ ਉੱਚੀ ਕਰ ਲਾ ਉਹਨੂੰ ਪਹਿਲਾਂ, ਹੱਥ ਜਾਂਦਾ ਕਰ ਲਾ, ਤੇਰਾ ਹੱਥ ਜਾਵੇ। ਉੱਪਰ ਚੱਕ ਲੈ ਇਹਨੂੰ।
ਹਾਂ, ਪੁਰਾਣਾ
ਕਿਆ ਹੋ ਗਿਆ?
ਮਾਨ ਸਾਹਿਬ।
ਬਸ ਓਕੇ ਆ। ਉਹਨੂੰ ਟਾਂਗੀ ਤੇ ਬਿਠਾ ਦੇਣਾ, ਹਲੇ ਆਪਾਂ ਉਡਾਉਣਾ ਨਹੀਂ ਪਹਿਲਾਂ ਇੱਕ ਵਾਰੀ, ਹੈ ਨਾ। ਲਓ ਵੀ ਮਿੱਤਰੋ, ਲੈ ਕੇ ਵਾਹਿਗੁਰੂ ਦਾ ਨਾਂ। ਇਹਦੀਆਂ ਅੱਖਾਂ ਚੈੱਕ ਕਰ ਲਾ ਯਾਰ, ਸ਼ਾਹ ਅੱਖਾਂ ਤਾਂ ਆਏ ਓਏ।
ਸ਼ਾਹ ਅੱਖਾਂ ਥੋੜੀ ਇਹ।
ਹਾਂ।
ਸ਼ਾਹ ਅੱਖਾਂ ਬੰਨ੍ਹਿਆ ਹੋਇਆ।
ਅੱਛਾ, ਸ਼ਾਹ ਅੱਖਾਂ ਘੱਟ ਕਲਕਾਂਤਾ ਦਾ ਨਾ।
ਉਹ ਵੱਧ ਹੀ ਥੋੜ੍ਹਾ ਜਿਹਾ।
ਮੈਨੂੰ ਇਹ ਵੱਧ ਲੱਗਦਾ।
ਉਹਦੀ ਪੂੰਛ ਕਾਹ ਵੱਧ ਨੇ ਕਾਲੇ।
ਲੈ ਚੈੱਕ ਕਰਾ ਦੇ ਫਿਰ ਆਪਾਂ ਕਈ ਵਾਰ ਜੇ। ਆਹ ਦੇਖੋ, ਕਾਫੀ ਉੱਡ ਰਹੇ ਆ ਕਬੂਤਰ ਤਾਂ। ਚੈੱਕ ਕਰਾ ਦੇ। ਮੌਜਾਂ ਪੈਰਾਂ ਤੋਂ। ਸਾਲੇ ਦੇ ਪੈਰ ਕਿਵੇਂ ਨਿਬੜਿਆ। ਠੱਲ ਨੰਬਰ ਕਿੰਨਾ? ਠੱਲ ਨੰਬਰ ਦੇਖ ਲੈ। ਗੁਲਾਬੀ ਪੋਟਾ, ਚਿੱਟੀਆਂ ਅੱਖਾਂ।
62।
62 ਨੰਬਰ ਠੱਲ ਹੈ, ਕਲਕਾਂਤਾ, ਕਾਲੀ ਪੂੰਛ। ਬਸ ਠੀਕ ਆ, ਓਕੇ ਆ ਰਿਪੋਰਟ। ਬਿਠਾ ਦੇ ਉੱਥੇ, ਖੁੱਲ੍ਹਾ ਜਿਹਾ ਬਿਠਾ ਦੀਂ ਉਹਨਾਂ ਨੂੰ, ਬਾਅਦ ਚ ਉਡਾਈਂ। ਲਓ ਵੀ ਦੇਖਦੇ ਆ ਹੁਣ ਟਰਾਈ ਕਰਕੇ। ਏ ਵਾਹਿਗੁਰੂ, ਸਿੱਧਰਾ ਪੁੱਧਰਾ ਬੈਠ ਜਾਵੇ, ਸਿੱਧਾ ਪੁੱਧਰਾ ਇੱਕ ਅੱਧਾ ਘੇਰਾ ਕੱਢ ਕੇ ਆਉਣਾ ਆ ਜਾਵੇ। ਬਸ ਠੀਕ ਆ, ਓਕੇ ਆ ਸਿਸਟਮ। ਹੁਣ ਇਹਨਾਂ ਨੂੰ ਰੁਕ ਜਾ ਜੀ, ਉਹ ਉੜ ਗਿਆ ਫੇਰ ਉਡਾ ਲਾਂਗੇ, ਹਨਾ?
ਇੱਕ ਬਿਠਾ ਦਿੰਦੇ ਛਤਰੀ ਦੇ ਇਹਨੇ, ਦੂਆ ਹੱਥ 'ਚ ਫੜ ਲਾਂਗੇ।
ਇਹਨਾਂ ਚੋਂ?
ਹਾਂ ਜੀ।
ਇਹ ਤਾਂ ਉੜ ਜਾਣਾ, ਛਤਰੀ ਤੇ ਕਿੱਥੇ ਬਹਿਣਾ ਇਹਨਾਂ ਨੇ?
ਇਹ ਵੀ ਹੈ, ਪਰ ਕੋਲ ਲੈ ਕੇ ਆਉਣੇ ਇਹਨਾਂ ਨੇ।
ਹਾਂ, ਜਿਹਦਾ ਡਰ ਤਾ ਉਹੀ ਪੰਗਾ ਹੋ ਗਿਆ। ਨਵਾਂ ਬੱਚਾ ਆ ਬੈਠ ਗਿਆ ਆ ਕੇ, ਆਹ ਦੇਖੋ। ਜੱਸੇ, ਟਾਂਗੀ ਕਰ ਉਹਦੇ ਕੋਲ ਨੂੰ, ਹਨਾ। ਜੇ ਉੜਦਾ ਦਿਖਿਆ ਫਿਰ ਮੈਂ ਆਹ ਕੱਢ ਦੂੰਗਾ ਦੋਏ। ਇਹ ਆਏ ਹਾਏ ਹਾਏ, ਆਹਾ, ਬਹਿ ਗਿਆ। ਹੁਣ ਉੱਚੀ ਟਾਂਗੀ ਲਾ ਦੇ ਇੱਥੇ, ਚਾਹੇ ਇੱਥੇ ਲਾ ਦੇ ਹੁਣ। 2 ਕੁ ਮਿੰਟ ਲਾ ਦੇ, ਫਿਰ ਉਡਾਉਨੇ ਆ। ਦਾਣਾ ਪਾਣੀ ਤਾਂ ਪਾਇਆ ਹੋਇਆ ਨਾ। ਸਾਲਾ ਹਰਾਮੀ, ਊਂ ਕੌਂ ਕਦੇ ਨਹੀਂ ਆਇਆ ਆ, ਹੁਣ ਅੱਜ ਪਹਿਲੀ ਵਾਰੀ ਨਵੇਂ ਬੱਚੇ ਬਿਠਾਏ ਆ, ਆ ਗਿਆ ਸਾਲਾ। ਜੱਸੇ, ਛੱਡ ਇਹਨੂੰ ਬਾਈ।
ਛਤਰੀ ਬੰਨ ਛੱਡ ਕੇ ਉਡਾ ਦੇਵਾਂ?
ਛਤਰੀ ਇੱਕਣ ਛੱਡ ਦੇ ਬਸ, ਇੱਕਣ ਹੌਲੀ ਹੈ। ਇਹ ਚਲੇ ਗਿਆ ਟਾਂਗੀ ਤੇ। ਇਹਨੂੰ ਵੀ ਛੱਡ ਲਾ, ਮੈਂ ਕਹਿੰਦਾ ਕੱਢ ਇਹਨੂੰ ਵੀ। ਬੈਠ ਕੇ ਟਾਂਗੀ ਤੇ ਬਾਈ।
ਇਹ ਆ ਵੀ ਬੈਠ ਗਿਆ। ਉਹ ਤੇ ਗਿਆ।
ਹੁਣ ਬਚਾ ਜਾ ਕੇ ਉੱਥੇ ਵੇਟ ਕਰ।
ਹਾਂ, ਕੋਈ ਨਹੀਂ, ਇਹਨੂੰ ਛੇੜਦੇ ਆਂ ਆਪਾਂ, 2 ਕੁ ਮਿੰਟ ਬੈਠਾ ਰਹਿਣ ਦੇ ਇਹਨੂੰ। ਲਓ ਜੀ, ਲੱਗੇ ਆਂ ਛੇੜਨ ਨਵੇਂ ਬੱਚੇ ਨੂੰ, ਦੇਖੀ ਜਾਊ ਹੁਣ। ਇੱਕ ਅੱਧਾ ਘੇਰਾ ਕੱਢ ਕੇ ਆ ਗਿਆ ਫਿਰ ਤਾਂ ਸਹੀ ਹੈ ਕੰਮ। ਇਹ ਹੈਗਾ ਬਾਈ ਟੈਡੀ ਦੇ ਭਾਈ, ਹੈ ਨਾ? ਟੈਡੀ ਦਾ ਭਾਈ ਹੈ ਇਹ। ਉੜ ਗਿਆ, ਉੜ ਗਿਆ। ਮਾਰ ਭੜਕਾਈ, ਮਾਰ ਭੜਕਾਈ, ਭੜਕਾਈ ਮਾਰ। ਉਹ ਉੜ ਗਿਆ। ਆ ਗਿਆ, ਆ ਗਿਆ, ਆ ਗਿਆ। ਓਏ ਯਾਰ, ਜਾਲ ਵਾਲਾ ਬਹੁਤ ਫੁੱਦੂ ਕੰਮ ਕਰਦੇ ਆ ਇਹ। ਉੱਥੋਂ ਉਡਾ ਦੇ ਤੇ ਆ ਜਾਣਾ ਇਹਨੇ। ਇਹ ਚੱਲ ਉਹ ਤੇ। ਆ ਬੈਠ ਗਿਆ ਬਾਈ ਜਾ ਕੇ, ਤੇ ਇਹਨੂੰ ਵੀ ਉਡਾ ਲੈਂਦੇ ਆਪਾਂ। ਹਾਂ ਬਈ, ਚੱਲ। ਹੋ ਗਿਆ ਜੱਸੇ ਹੁਣ ਬਈ। ਉਹ ਵੀ ਉੜ ਗਏ। ਕੱਢ ਗਿਆ ਲੰਬਾ ਘੇਰਾ। ਉਹ ਆ ਗਿਆ। ਬਸ ਹੁਣ ਦੋ ਕੁ ਘੇਰੇ ਕਢਾ ਕੇ ਤਾਰ ਲਾ ਟਾਂਗੀ ਤੇ। ਹੋ ਗਿਆ ਤੇਜ਼। ਆ ਯਾਰ, ਆ ਯਾਰ, ਆਓ, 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 ਆਓ। ਆ ਆਉਂਦਾ, ਆਉਂਦਾ। ਆ ਜਾਂਦਾ ਬਾਈ। ਉਹ ਸਾਲਾ ਕਿੱਧਰ ਨੂੰ ਹੋ ਲਿਆ? ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਇਸੇ। ਆਉਂਦਾ, ਆਉਂਦਾ, ਆਉਂਦਾ। ਕਿੱਧਰ ਬੈਠਣ ਲੱਗਿਆ? ਹੋ ਗਿਆ, ਹੋ ਗਿਆ ਬਾਈ। ਆ ਜਾ, ਆ ਜਾ, ਆ ਜਾ। ਆ ਲੰਘ ਗਿਆ। ਇਹ ਉਹ ਬਹਿ ਗਿਆ ਜਾ ਕੇ। ਕੋਈ ਨਹੀਂ। ਉਹ ਉੱਥੇ ਬੈਠ ਗਿਆ ਬਈ, ਉਹ ਦੇਖੋ। ਕਾਂ ਗਿਆ ਉਹਦੇ ਕੋਲ ਨੂੰ, ਉਡਾ ਦੇਣਾ ਕਾਵਾਂ ਨੇ। ਕੋਈ ਨਹੀਂ, ਕੋਈ ਨਹੀਂ, ਅਸੀਂ ਪਹਿਲਾਂ ਪਹਿਲਾਂ ਇੱਕ ਨੇ ਕਰਦੇ ਆ ਇਹ। ਟੈਡੀ ਦਾ ਭਾਈ ਆ, ਟੈਡੀ ਨੇ ਵੀ ਇੱਕ ਨੇ ਦੁਖੀ ਕਰੇ ਤੇ ਪਹਿਲਾਂ ਪਹਿਲਾਂ। ਤੇ ਦੂਜੇ ਆਪਣੇ ਉਹ ਖੜ ਗਏ ਇੱਕ ਜਾ ਕੇ। ਇੱਕ ਕਿੱਥੇ ਆ? ਹੈਂ? ਇੱਕ ਤਾਂ ਉਹ ਜਾਂਦਾ ਹੈ। ਹੈਂ? ਸਾਲਾ ਇਹ ਕਿੱਥੇ ਗਿਆ? ਹਰੀਆਂ ਲਾਈਨਾਂ ਵਾਲਾ ਇੱਕ ਤਾਂ ਉਹ ਰਲ ਗਿਆ ਉਹਨਾਂ 'ਚ ਜਾ ਕੇ। ਆ ਤਾਂ ਨਹੀਂ ਆਉਂਦਾ ਨਾ? ਹੈਂ? ਖੜ ਜਾ ਬਈ, ਨਿਗਾਹ ਮਾਰਨ ਦੋ। ਆਹ ਉਹਦੇ ਫਿਰਦਾ, ਉਹਦੇ ਉੱਪਰ, ਇਹ ਦੋ ਤੋਂ ਉੱਪਰ। ਇੱਕ ਆਹ ਫਿਰਦਾ ਬਾਈ, ਇਹ ਆਹ ਦੋਏ ਫਿਰਦੇ ਨੇ ਹੁਣ ਆਪਣੇ, ਆਹ ਦੋਏ। ਤੇ ਉਹ ਉੱਥੇ ਹੀ ਬੈਠਾ, ਕੋਈ ਨਹੀਂ, ਉੱਠ ਖੜਨਾ ਉਹਨੇ ਵੀ। ਦੋ ਤਿੰਨ ਕਬੂਤਰ ਬਾਈ ਹੋਰ ਕੱਢਣ ਲੱਗਿਆ ਜੱਸਾ, ਐਂ ਤਾਂ ਫਿਰ ਗੜਬੜ ਹੋ ਜੂ, ਕਿਉਂਕਿ ਉਹ ਤਾਂ ਬੱਚੇ ਉਹ ਲਾਗੇ ਦੋਏ ਦੇਖੋ ਤਾਂ ਕਿੱਥੇ ਫਿਰਦੇ ਨੇ। ਤੇ ਆਹ ਇੱਥੇ ਹੀ ਬੈਠਾ, ਆਹ ਦੇਖੋ, ਆਹ ਦੇਖੋ ਕਿੱਥੇ ਲੱਗੇ ਨੇ।
ਤੇ ਆਏਂ ਆ ਫਿਰ ਜ਼ਿਆਦਾ ਇੱਥੇ ਬੈਠੇ ਹੋਣਗੇ, ਦੇਖ ਕੇ ਆ ਜਾਊਗਾ। ਉੜਨੇ ਦੀ ਕਰਦਾ ਤਾਂ ਹੈਗਾ ਪਰ ਉੜ ਨਹੀਂ ਰਿਹਾ। ਚਲੋ ਕੋਈ ਚੱਕਰ ਨਹੀਂ, ਇੱਧਰੋਂ ਉਡਾ ਦਿੰਨੇ ਆ ਇੱਕ ਦੋ ਕੁ। ਸਪੇਅਰ ਕੱਢ ਲਿਆ? ਸਪੇਅਰ ਗੁਲਾਬੀ ਕੱਛਾਂ ਵਾਲਾ ਸੁਰਖਾ ਤੇ ਪੋਟੇ ਪਿੱਠ ਵਾਲਾ। ਉਡਾ ਦੇ ਬਈ। ਚੱਕ। ਚੱਲ ਬਈ, ਚੱਲ ਬਈ। ਪੰਜ, ਛੇਵਾਂ ਬਚਾ। ਛੇ, ਦੋ ਉੱਪਰ ਬੰਨ੍ਹੇ ਹੋਏ, ਅੱਠ ਹੋ ਗਏ। ਦੇਖ ਕੇ ਇੱਕੋ ਲਖਤ ਕਰਿਆ ਤਾਂ ਹੈਗਾ ਤਾਂ ਬੱਚੇ ਨੇ ਉੱਠਣ ਦਾ, ਫੇਰ ਸਾਲਾ ਬੈਠ ਗਿਆ ਟਿਕ ਕੇ।
ਜਾਲ 'ਚ ਕੱਢ ਦਿੰਦੇ, ਕਬੂਤਰ ਆ ਜਾਣਾ।
ਹੈਂ?
ਜਾਲ 'ਚ।
ਆਪਾਂ ਬਿਠਾਉਣਾ ਤਾਂ ਢਾਂਗੀ ਤੇ ਆ ਉਹ।
ਚੱਕਰ ਤਾਂ।
ਕਬੂਤਰ ਤਾਂ ਆਪੇ ਨਿਕਲਿਆ ਜੱਸੇ ਬਾਹਰ। ਆਹ ਦੇਖੋ ਪੰਜੇ ਕਿੱਥੇ ਲੱਗੇ ਫਿਰਦੇ ਨੇ। ਇਹਨਾਂ ਨੂੰ ਜਿਵੇਂ ਮਸਾਂ ਮਿਲਿਆ ਹੁੰਦਾ ਉੜਨੇ ਨੂੰ ਅੱਜ, ਹਨਾ। ਵਧੀਆ, ਚੱਲ ਉੜੀ ਜਾਣ ਦੇ। ਉਹ ਨਹੀਂ ਬਾਈ ਉੱਠ ਰਿਹਾ ਉੱਥੋਂ, ਉੱਥੇ ਹੀ ਬੈਠਾ। ਚਲੋ ਉੱਠੂਗਾ ਕਦੇ ਨਾ ਕਦੇ ਤਾਂ। ਹਾਂ, ਬੈਠੇ ਆ ਬੰਨ੍ਹੇ ਹੋਏ ਉੱਪਰ। ਹੈਂ? ਉੜਿਆ ਆਇਆ, ਉੜਿਆ ਆਇਆ, ਉੜਿਆ ਆਇਆ। ਇਹ ਸਾਲਾ ਕਿੱਥੇ ਬੈਠਦਾ ਹੈ? ਗੰਦ। ਉਡਾ ਉਡਾ ਜੱਸੇ ਇਹਨੂੰ। ਢਾਂਗੀ ਤੇ ਭੇਜ, ਤਾਂ ਗੱਲ ਬਣਨੀ ਹੈ। ਉਡਾ ਦੇ, ਉਡਾ ਦੇ, ਉਡਾ ਦੇ, ਕਿੱਥੇ ਗਿਆ? ਗਿਆ, ਗਿਆ, ਆ ਗਿਆ ਢਾਂਗੀ ਤੇ। ਬਸ ਹੁਣ ਇੱਕ ਵਾਰੀ ਉਡਾ ਕੇ ਢਾਂਗੀ ਤੇ ਲਿਆਉਣਾ ਸਿੱਧਾ। ਆਹ ਓਏ ਲੱਗੇ ਨੇ ਉੱਪਰ, ਵੈਰੀ ਗੁੱਡ, ਉੜ ਲੋ, ਉੜ ਲੋ, ਅੱਜ ਅਸੀਂ ਵਿਹਲੇ ਹੀ ਆ ਹਲੇ। ਸਾਲਾ ਜਮਾਂ ਹੀ ਟਿਕ ਕੇ ਨਹੀਂ ਰਾਜੀ, ਫੇਰ ਇੱਧਰ ਆ ਗਿਆ। ਚੰਗੀ ਤਰ੍ਹਾਂ ਉਡਾ ਇਹਨੂੰ। ਚੱਲ, ਚੱਲ ਉੱਪਰ। ਹਾਂ, ਇੱਕ ਨੇ ਪ੍ਰੈਕਟਿਸ ਹੋ ਜਾਣੀ ਚੱਲ ਇਹਦੀ, ਹੈ ਨਾ। ਇਹਨੂੰ ਉੱਥੋਂ ਉਡਾ, ਉਡਾ ਉੱਥੋਂ ਕੇਰਾਂ। ਚੱਲ, ਚੱਲ। ਹਾਂ, ਬਸ, ਬਸ। ਹੁਣ ਘੇਰਾ ਕੱਢ ਕੇ ਬੈਠ ਜਾਣ ਦੇ। ਲੈ। ਓ ਸਾਲਿਆ, ਤੈਨੂੰ ਐਡਾ ਹੋਇਆ ਹੋਇਆ ਤੂੰ। ਚੱਲ, ਚੱਲ ਢਾਂਗੀ ਤੇ ਚੱਲ। ਉਹ ਤਾਂ ਇੱਥੇ ਨਾ ਬਹਿਣ ਦੇ ਯਾਰ, ਇੱਥੇ ਨਾ ਬਹਿਣ ਦੇ। ਦੁਬਾਰੇ ਉਡਾ, ਹਾਂ। ਉਡਾ, ਉਡਾ ਦੁਬਾਰੇ। ਹਾਂ, ਉੱਥੋਂ ਸਿੱਧਾ ਆਉਣ ਦੀਂ ਇੱਥੇ। ਯਾਰ, ਇਹ ਤਾਂ ਬਾਹਲਾ ਦੁਖੀ ਕਰਦਾ। ਅਸਲ ਗੱਲ ਪੱਕੜ ਹੋ ਗਏ ਨਾ ਬੱਚੇ। ਥੱਲੇ ਵਾਲਿਆਂ ਨੂੰ ਵੀ ਲੈ ਆਈਏ ਕੱਲ੍ਹ ਨੂੰ ਜੱਸੇ। ਉਹ ਜਾਊ ਉੱਥੇ ਹੀ ਫੇਰ। ਲੈ, ਲੈ, ਉਹ ਬੈਠ ਗਿਆ ਜਾ ਕੇ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੈਠਣ ਦੇ। ਹੁਣ ਜਾਂ ਉੜ ਕੇ ਆਊਗਾ ਨਾ, ਜਾਲ ਤੇ ਨਹੀਂ ਬੈਠਣ ਦੇਣਾ। ਦੂਜੇ ਤਾਂ ਫਿਰਦੇ ਨੇ ਬਾਈ। ਆ ਗਿਆ, ਆ ਗਿਆ, ਆ ਗਿਆ। ਇਹ ਸਿੱਧਾ ਢਾਂਗੀ ਤੇ। ਹੁਣ ਉਡਾਉਨੇ ਆ ਫੇਰ ਇਹਨੂੰ, ਫੇਰ ਉਡਾ। ਢਾਂਗੀ ਐਂ ਕਰ, ਢਾਂਗੀ ਓ ਮਾਰ ਉੱਪਰ ਨੂੰ।
ਡੰਡੇ ਤੋਂ ਡਰ ਗਿਆ ਤਾਂ ਨਹੀਂ ਬੈਠਾ ਯਾਰ।
ਹਾਂ, ਦੋਏ ਆ ਫਿਰਦੇ ਨੇ, ਜਿਹੜੇ ਪਹਿਲਾਂ ਉਡਾਏ ਤੇ ਦੂਏ ਤਿੰਨੇ ਆ ਫਿਰਦੇ ਨੇ। ਬੱਚਾ ਇਹਦੇ ਪਰ ਆ ਗਿਆ। ਫੇਰ ਟਰਾਈ, ਲਾਸਟ ਟਰਾਈ ਹੈ ਇਹਦੀ। ਚੱਲ, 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 ਚੱਲ। ਹਾਂ, ਫੇਰ ਉਡਾ ਦੇ ਇੱਕ ਵਾਰੀ। ਚੱਲ ਚੱਲ ਚੱਲ।
ਨਿਗਾਹ ਰੱਖੀ ਮਾੜੀ ਜਿਹਾ, ਹੋ ਜਾਣਾ। ਉਹ ਬਹਿ ਗਿਆ, ਉਹ ਬਹਿ ਗਿਆ ਯਾਰ।
ਇੱਕ ਕਬੂਤਰ ਤਾਂ ਬਾਈ ਟਾਂਗੀ ਤੇ ਆ ਗਿਆ ਤੇ ਚਾਰ ਨੀਵੇਂ ਆ ਗਏ ਤੇ ਉਹ ਬੱਚਾ ਆਪਣਾ ਉਹ ਬੈਠ ਗਿਆ ਜਾ ਕੇ ਕੋਠੀ ਤੇ, ਉਹ ਬੈਠਾ। ਚਲੋ ਕੋਈ ਚੱਕਰ ਨਹੀਂ। ਐਮਰਜੈਂਸੀ ਕਾਲ ਲੱਗ ਗਈ ਤੀ ਓਏ। ਤੇ ਆ ਵੀ ਆ ਗਏ ਚਾਰੇ, ਪੰਜਵਾਂ ਉਹਦੇ ਪਰ ਬੈਠ ਗਿਆ। ਕੋਈ ਚੱਕਰ ਨਹੀਂ, ਉਹ ਬੱਚਾ ਆ ਜਾਵੇ, ਫਿਰ ਆਪਾਂ ਕਰੀਏ ਬੰਦ ਇਹਨਾਂ ਨੂੰ। ਲਓ ਜੀ ਮਿੱਤਰੋ, ਇੱਕ ਰਹਿ ਗਿਆ ਬਸ, ਬਾਕੀ ਸਾਰੇ ਹੀ ਬੈਠ ਗਏ। ਆ ਜਾ ਭਾਈ ਤੂੰ ਵੀ। ਉਹ ਉੱਥੇ ਹੀ ਬੈਠਾ ਬਾਈ ਡੇਰੇ ਲਾਈਂ, ਆ ਬੈਠਾ ਟੈਂਕੀ ਤੇ। ਕੋਈ ਨਹੀਂ, ਆ ਜਾਊਗਾ, ਉਹਦੇ ਬਿਨਾਂ ਤਾਂ ਹੁਣ ਜਾ ਵੀ ਨਹੀਂ ਸਕਦੇ ਜੱਸੇ। ਪਰ ਇਹਨਾਂ ਨੂੰ ਖੋਲ੍ਹ ਵੀ ਨਹੀਂ ਸਕਦੇ ਆਪਾਂ ਢਾਂਗੀ ਤੋਂ, ਹਨਾ, ਕਿਉਂਕਿ ਜੇ ਉਹ ਉੜ ਗਏ ਆਪਾਂ ਭੜਕਾਈ ਵੀ ਮਾਰਨੀ ਹੈ। ਚਲੋ ਦੇਖਦੇ ਹਾਂ, ਕੋਈ ਨਹੀਂ, ਉਹਨੂੰ ਉੜਨ ਦੋ ਪਹਿਲਾਂ। ਉਹ ਜਾਂਦਾ ਬਾਈ ਚੋਬਰ, ਇਹ ਲੈ। ਹੁਣ ਉਹ ਬਹਿ ਗਿਆ ਜਾ ਕੇ ਯਾਰ, ਹੱਦ ਹੋਈ ਪਈ ਆ ਸਾਲੀ। ਢਾਂਗੀ ਨਹੀਂ ਦਿਖਦੀ ਇਹਨੂੰ ਗੰਦ ਨੂੰ। ਸਾਰੇ ਹੀ ਕਬੂਤਰ ਬਾਈ ਇੱਕ ਢਾਂਗੀ ਦੇ ਇਕੱਠੇ ਕਰ ਲਏ। ਇਹਨਾਂ ਨੂੰ ਵਾੜੀਏ ਅੰਦਰ ਹੁਣ। ਉਹ ਤਾਂ ਗੰਦ ਉੱਥੇ ਹੀ ਬੈਠਾ, ਉਹ ਦੇਖੋ ਖੂੰਜੇ 'ਚ। ਇਹਨਾਂ ਨੂੰ ਪਹਿਲਾਂ ਅੱਧਿਆਂ ਨੂੰ ਅੰਦਰ ਕਰੀਏ, ਜਿਹੜੇ ਦੋ ਬੰਨ੍ਹੇ ਹੋਏ ਆ ਉਹਨਾਂ ਨੂੰ ਬੰਨ੍ਹੇ ਰਹਿਣ ਦਿੰਦੇ ਆ। ਇੱਕ ਨੂੰ ਬੰਨ੍ਹਿਆ ਰਹਿਣ ਦੀਂ, ਉਹ ਬੱਚਾ ਵੀ ਖੋਲ੍ਹ ਏ ਦਈਂ ਹੁਣ, ਹਨਾ। ਕਰ ਲਾ, ਕਰ ਲਾ, ਕਰ ਲਾ ਅੰਦਰ। ਖੜ੍ਹ ਜਾ, ਉਹ ਬਣਾ ਲਈਏ। ਇੱਕ ਮਿੰਟ, ਇੱਕ ਮਿੰਟ ਬਾਈ, ਮੈਂ ਸ਼ਾਰਟ ਬਣਾ ਲਾਂ। ਕਬੂਤਰ ਤਾਂ ਹੋ ਗਏ ਅੰਦਰ ਬਾਈ, ਸਪੇਅਰ ਉੜ ਗਿਆ ਆਪਣਾ। ਉਹਨੇ ਤਾਂ ਰੋਜ਼ ਗੰਦ ਪਾਉਣਾ ਹੀ ਹੁੰਦਾ। ਆਹ ਦੇਖੋ, ਆਹ ਫਿਰਦਾ। ਕੋਈ ਨਹੀਂ, ਬੱਚਾ ਖੋਲ੍ਹ ਦਈਏ ਆਪਾਂ। ਬੜੇ ਕਬੂਤਰ ਨੂੰ ਬੰਨ੍ਹਿਆ ਰਹਿਣ ਦੇਣਾ ਹਾਲੇ, ਕਿਉਂਕਿ ਬੱਚੇ ਨੂੰ ਕਾਹਨੂੰ ਭੜਕਾਈਆਂ ਮਰਾਉਣੀਆਂ ਇੰਨੀਆਂ, ਹਨਾ। ਦਾਣਾ ਪਾਣੀ ਜਿਹਾ ਚੁਗ ਲੂਗਾ। ਤੇ ਉਹ ਦੂਜਾ ਆ ਜਾਵੇ ਇੱਕ ਵਾਰੀ, ਫਿਰ ਆਪਾਂ ਬੰਦ ਕਰਕੇ ਚੱਲਦੇ ਆਂ। ਆ ਗਿਆ ਬਾਈ, ਆ ਗਿਆ। ਲੈ ਕਰ ਇਹਨੂੰ ਬੰਦ ਓਏ। ਇਹਨੇ ਬੜਾ ਤਪਾਏ ਆ ਸਾਲੇ ਨੇ ਅੱਜ, ਹਨਾ। ਚਲੋ ਕਰ ਦਈਏ ਬਾਈ ਬੰਦ। ਪਹਿਲਾਂ ਚਲੋ ਦੇਖ ਹੀ ਲੈਂਦੇ ਆ ਵੀ ਕਿਤੇ ਨਿਕਲ ਨਾ ਜਾਵੇ। ਖੋਲ੍ਹ ਲਾ, ਕੋਈ ਨਾ, ਉਹ ਨਹੀਂ ਉੜਦਾ ਹੁਣ, ਉਹ ਤਾਂ ਉੜ ਕੇ ਆਇਆ। ਖੋਲ੍ਹ ਲਾ, ਖੋਲ੍ਹ ਲਾ ਫਟਾਫਟ, ਆਪਾਂ ਨਹਾ ਕੇ ਚੱਲੀਏ ਫੇਰ ਖਮਾਣੋ ਨੂੰ। ਲਓ ਵੀ ਕਰ ਦਈਏ ਇਹਨੂੰ ਅੰਦਰ ਹੁਣ। ਚੱਲ, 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 ਚੱਲ। ਨੀਵੀਂ ਰੱਖ। ਅੱਛਾ, ਸਪੇਅਰ ਵੀ ਬੈਠਾ, ਸਪੇਅਰ ਨੇ ਹੀ ਕੰਮ ਖਰਾਬ ਕਰਨਾ, ਜਾਬੀ ਕਰਨਾ। ਚੱਲ, ਉਹ ਤਾਂ ਜਾਂਦਾ, ਜਾਂਦਾ ਅੰਦਰ ਨੂੰ, ਜਾਂਦਾ ਅੰਦਰ, ਚੱਲ ਗਿਆ ਉਹ ਤਾਂ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ, ਸਪੇਅਰ ਨੂੰ ਜਾਣ ਦੇ। ਚੱਲ, ਓਕੇ ਆ, ਖੋਲ੍ਹ ਦੇ ਉਹਨੂੰ ਹੁਣ। ਚਲੋ ਬਾਈ, ਉਹਦੀ ਵੀ ਲੱਤ ਖੋਲ੍ਹ ਦਈਏ, ਚੱਲਦੇ ਆ ਥੱਲੇ ਨੂੰ। ਚੱਲੇ ਆ ਬਾਈ ਹੁਣ ਆਪਾਂ ਖਮਾਣੋ ਨੂੰ, ਤੇ ਜੱਸਾ ਲਾਇਆ ਹੋਇਆ ਆਪਾਂ ਨੇ ਸੇਵਾ ਕਰਨ, ਠੀਕ ਹੈ। ਜਾਣਾ ਤਾਂ ਉਹਨੇ ਵੀ ਹੈ, ਆਪਾਂ ਉਹਨੂੰ ਸੇਵਾ ਕਰਨ ਲਾਇਆ। ਉਹਦੀ ਪਾਣੀ ਮਾਰੂਗਾ ਸ਼ੀਸ਼ੇ ਤੇ, ਮਾਰ ਮਾਰ ਪਾਣੀ, ਸਾਲਾ ਚੌੜਾ ਹੋ ਕੇ ਬੈਠ ਜਾਂਦਾ ਰੋਜ਼ੇ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਚਲੋ ਚੱਲਦੇ ਆਂ। ਲਓ ਵੀ ਮਿੱਤਰੋ, ਆਡੀ ਦੀ ਟੈਂਕੀ ਕਰਾਤੀ ਆਪਾਂ ਨੇ ਫੁੱਲ। ਥੋੜ੍ਹੀ ਜਿਹੀ ਕਸਰ ਰਹਿ ਗਈ 200 ਵਾਲੀ, ਉਹ ਪਤਾ ਨਹੀਂ ਤਾਂ ਇੰਨਾ ਵੀ ਕਿੰਨੇ ਕੁ ਦਾ ਪਊਗਾ। ਤੇ ਚਲੋ ਚੱਲਦੇ ਆਂ ਹੁਣ ਆਪਾਂ। ਲਓ ਵੀ ਮਿੱਤਰੋ, ਸਾਨੂੰ ਹਨੇਰਾ ਹੀ ਹੋ ਗਿਆ। ਬਹੁਤ ਟਾਈਮ ਲੱਗ ਗਿਆ ਯਾਰ ਬਾਜ਼ਾਰ 'ਚ ਸੌਦੇ ਲੈਣ ਨੂੰ, ਸਾਨੂੰ ਤਾਂ ਬਹੁਤ ਟਾਈਮ ਲੱਗ ਗਿਆ। ਮੈਂ ਕਹਿੰਦਾ 2 ਘੰਟੇ ਦਾ ਗੇੜ ਲੱਗ ਗਿਆ ਇੱਥੇ। ਚਲੋ ਕੋਈ ਚੱਕਰ ਨਹੀਂ, ਜਾ ਰਹੇ ਆ ਪਿੰਡ ਨੂੰ। ਇਹ ਤੋਂ ਬਾਅਦ ਦੇਖਦੇ ਆ ਹੁਣ ਕੀ ਕਰਨਾ। ਗਰਾਊਂਡ ਤੋਂ ਖੇਲ ਕੇ ਸਿੱਧਾ ਪਹੁੰਚ ਗਏ ਬਾਈ ਘਰੇ, ਤੇ ਕਬੂਤਰਾਂ ਵੱਲ ਮਾਰ ਲਈਏ ਗੇੜਾ, ਨਾਲੇ ਪਾਈਏ ਇਹਨਾਂ ਨੂੰ ਦਾਣੇ। ਧੂਣੀ ਤਾਂ ਬੁਝੀ ਹੋਈ ਲੱਗਦੀ ਹੈ ਮੈਨੂੰ। ਥੋੜ੍ਹੀ ਤੂੜੀ ਪਾ ਦਿੰਦੇ ਆ ਇਹਦੇ ਪਰ। ਤੇ 1 ਮਿੰਟ, ਮੈਂ ਇਹਨਾਂ ਨੂੰ ਦਾਣਾ ਪਾਣੀ ਪਾਵਾਂ ਤੇ ਬੱਚਿਆਂ ਨੂੰ ਚੋਗਾ ਜਿਹਾ ਦੇ ਦਈਏ। ਪਾਤਾ ਬਈ ਸਾਰਿਆਂ ਨੂੰ ਦਾਣਾ ਪਾਣੀ। ਆ ਦੇਖ, ਆਹ ਟਿੱਡੀ ਟਿੱਡੀ ਦੇਖ ਤੂੰ। ਤੇ ਨਿਬੜ ਗਿਆ ਆਪਣਾ ਕੰਮ, ਬੱਚਿਆਂ ਨੂੰ ਚੋਗਾ ਚੂਗਾ ਦੇਤਾ। ਤੇ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਾਂਗੇ ਹੁਣ ਆਪਾਂ ਅਗਲੇ ਵਲੌਗ 'ਚ।